ਵੜੇ ਗਰੀਬ ਕਿਸਾਨ ਤੇ ਟੁੱਟਿਆ ਦੁੱਖਾਂ ਦਾ ਪਹਾੜ ਸਾਰੀ ਆ ਜੀ ਸਾਰੀ ਨੁਕਸਾਨ ਆ ਜੀ ਡੇਢ ਕਿੱਲਾ ਬਹੜਦੱਕੇ 2 ਲੱਖ ਰੁਪਏ ਦਾ ਕਰ ਦਈਏ ਜੀ 2 ਲੱਖ ਨਾਮ ਅੱਖਾਂ 'ਚ ਸਾਫ਼-ਸਾਫ਼ ਚਲਕ ਰਿਹਾ ਹੈ ਕਿਸਾਨ ਦਾ ਦਰਦ ਬਦਿਹਰ ਰਲਾ ਕੇ ਕੀ ਕਰਾਂਗੇ ਜੀ ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸੀ ਕੌਣ ਵੀ ਕਹਿੰਦਾ ਕੁਛ ਨਾ ਬੋਲੋ ਕਿੱਲਾ ਜ਼ਮੀਂਦਾਰ ਜੀ ਇਹ ਕਿਸਾਨ ਲਵੇ ਡੇਢ ਕਿਲੀ ਉਹਦਾ ਵੱਤਵਲ 100 ਦਾ 100% ਖਤਮ ਆ ਜੀ ਜੇ ਆਪਾਂ ਸੋਚੀਏ ਵੀ ਵਿੱਚੋਂ 20 25% ਵੀ ਫਸਲ ਹੁੰਦੀ ਨਹੀਂ ਜੇ ਤਾਂ 100 ਦੀ 100% ਇਹ ਦੋ ਬੱਚੇ ਦੇ ਕਿਸਾਨ ਦੇ 2 ਲੱਖ ਰੁਪਏ ਦਾ ਕਰਜ਼ਾਈਆ ਹੋਰ ਕੋਈ ਸਾਧਨ ਨਹੀਂ ਹੈਗਾ ਜੀ ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖੱਤਰੀ ਹੀ ਮੰਗ ਕਰਦੇ ਆਂ ਵੀ ਕਈ ਵਾਰੀ ਕੁਦਰਤ ਬਾਹਰ ਹੋ ਜਾਂਦੀ ਆ ਉੱਪਰ ਉਹਦੇ ਨਾਲ ਮਰ ਜਾਂਦੀ ਆ ਜੀ ਫਸਲ ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ ਕਿਸਾਨ ਨਾਲ ਧੋਖਾ ਹੋ ਜਾਂਦਾ ਜੀ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਆਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ ਦਿਨ ਰਾਤ ਮਿਹਨਤ ਸੇ ਮਜ਼ਦੂਰੀ ਕਰਕੇ ਕਿਸਾਨ ਆਪਣੀ ਫਸਲ ਨੂੰ ਪਾਲਦਾ ਹੈ ਤੇ ਉਹ ਡੀਕ ਹੁੰਦੀ ਹੈ ਉਸ ਦਿਨ ਦੀ ਜਿਸ ਦਿਨ ਫਸਲ ਕੱਟ ਕੇ ਉਹ ਆਪਣੀ ਮਿਹਨਤ ਦਾ ਮੁੱਲ ਮੋੜ ਲੈਂਦਾ ਹੈ ਤੇ ਆਪਣੇ ਪਰਿਵਾਰ ਦਾ ਪੇਟ ਪਾਲਦਾ ਹੈ ਪਰ ਕਈ ਵਾਰ ਕੁਦਰਤ ਦੀ ਮਾਰ ਜਾਂ ਕੋਈ ਹੋਰ ਅਣਹੋਣੀ ਕਾਰਨ ਉਸਦੇ ਸਾਰੇ ਸੁਪਨੇ ਝੂਰ-ਝੂਰ ਹੋ ਜਾਂਦੇ ਨੇ ਉਸੇ ਤਰ੍ਹਾਂ ਦਾ ਮਾਮਲਾ ਅੱਜ ਦੇਖਣ ਨੂੰ ਮਿਲਿਆ ਜਿੱਥੇ ਇੱਕ ਡੇਢ ਏਕੜ ਵਾਲੇ ਕਿਸਾਨ ਦੀ ਸਾਰੀ ਦੀ ਸਾਰੀ ਫਸਲ ਖਰਾਬ ਹੋ ਜਾਂਦੀ ਹੈ ਦਰਅਸਲ ਸਪਰੇਇ ਕਰਨਦਿਆਂ ਮਜ਼ਦੂਰਾਂ ਤੋਂ ਗਲਤੀ ਨਾਲ ਸਪਰੇਅ ਵਾਲੀ ਢੋਲੀ 'ਚ ਰਾਉਂਡ ਅਪ ਨਾਮ ਦੀ ਦਵਾਈ ਮਿਲ ਜਾਂਦੀ ਹੈ ਜਿਸ ਕਾਰਨ ਕਿਸਾਨ ਦੀ ਸਾਰੀ ਫਸਲ ਸੜ ਕੇ ਸੁਆਹ ਹੋ ਜਾਂਦੀ ਹੈ ਜਮੀਨਾਂ ਤੁਹਾਡੀ ਕਿੰਨਾ ਨੁਕਸਾਨ ਹੋਇਆ ਤੁਹਾਡਾ ਨੁਕਸਾਨ ਤਾਂ ਸਾਰੀ ਆ ਜੀ ਹਮ ਸਾਰੀ ਨੁਕਸਾਨ ਆ ਜੀ ਜਮੀਨ ਦੀ 1.5 ਕਿੱਲਾ ਬਹਨਦਤ ਗਈ ਹਮ 2 ਲੱਖ ਰੁਪਏ ਦਾ ਕਰਦੇ ਆਈਆਂ 2 ਲੱਖ ਰੁਪਏ ਦਾ ਹਮ ਜੇ ਹੋਰ ਕੋਈ ਕਮਾਈ ਦਾ ਸਾਧਨ ਕੀ ਕੋਈ ਸਾਧਨ ਨਹੀਂ ਹੈ ਜੀ ਮਿਲ ਵਿੱਚ ਕਿੰਨੇ ਬੱਚੇ ਆ ਤੁਹਾਡੇ ਦੋ ਬੱਚੇ ਨੇ ਕੀ ਕਰਦੇ ਬੱਚੇ ਬੇਟੀ ਇਹ ਬਾਹਰ ਵੇਚੀ ਦੀ ਪਿਛਲੇ ਸਾਲ ਦੀ ਹੂੰ ਮੁੰਡਾ ਪੜ ਰਿਹਾ ਜੀ ਮੁੰਡਾ ਪੜ ਰਿਹਾ ਹੂੰ ਫੇਰ ਹੁਣ ਕੀ ਜੇ ਤੁਹਾਡੀ ਫਸਲ ਹੈ ਜਿਹੜੀ ਤਬਾਹ ਹੋ ਚੁੱਕੀ ਹੈ ਕੀ ਕਮਾਈ ਦਾ ਸਾਧਨ ਹੁਣ ਕਿਵੇਂ ਗੁਜ਼ਾਰਾ ਹੋਣਾ ਹੈ ਗੁਜ਼ਾਰਾ ਲਾ ਦੇ ਕੀ ਕਰਾਂਗੇ ਜੀ ਹੂੰ ਚਲੋ ਜੀ ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸੀ ਸਰਕਾਰ ਨੂੰ ਵੀ ਕਹਿਣਾ ਹੈ ਕਿ ਕੁਝ ਨਾ ਕੁਝ ਹੋਵੇਗੀ ਮਦਦ ਕਰੇ ਵੀ ਹੂੰ ਹੂੰ ਹਾਂ ਜੀ ਕੀ ਨਾਮ ਹੈ ਤੁਹਾਡਾ ਹਰਪਾਲ ਸਿੰਘ ਜੀ ਹਰਪਾਲ ਸਿੰਘ ਜੀ ਤੁਹਾਡੇ ਪਿੰਡ ਨਗਰੇ ਦੇ ਕਿਸਾਨ ਦੀ ਕਿੰਨੀ ਜ਼ਮੀਨ ਸੀ ਕਿੰਨਾ ਨੁਕਸਾਨ ਹੋਇਆ ਹੈ ਕਿੱਦਾਂ ਦੇ ਹਾਲਾਤ ਨੇ ਕਰਦੇ ਡੇਡ ਕਿਲਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ 1.5 ਕਿਲੀ ਉਹਦਾ ਵੱਤਵਲ 100 ਦਾ 100% ਖਤਮ ਆ ਜੀ ਜੇ ਆਪਾਂ ਸੋਚੀਏ ਵੀ ਵਿੱਚੋਂ 20-25% ਵੀ ਫਸਲ ਹੁੰਦੀ ਨਹੀਂ ਜੀ ਇਹ ਤਾਂ 100 ਦੀ 100% ਖਤਮ ਆ ਜੀ ਦੋ ਬੱਚੇ ਦੇ ਕਿਸਾਨ ਦੇ 2 ਲੱਖ ਰੁਪਏ ਦਾ ਕਰਜ਼ਾਈ ਆ ਹੋਰ ਕੋਈ ਸਾਜਨ ਨਹੀਂ ਹੈਗਾ ਜੀ ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰੀ ਹੀ ਮੰਗ ਕਰਦੇ ਆ ਵੀ ਕੁਸ ਨਾ ਕੁਸੇ ਕਿਸਾਨ ਨੂੰ ਸਹਾਇਤਾ ਦੇਣੀ ਚਾਹੀਦੀ ਹੈ ਇਸ ਸਰਕਾਰ ਤੋਂ ਕੀ ਕਾਰਨ ਬਣਿਆ ਜਿਹੜਾ ਨੁਕਸਾਨ ਹੋਇਆ ਨੁਕਸਾਨ ਤਾਂ ਜੀ ਇਹ ਸਪਰੇਅ ਮਤਲਬ ਨਾਲ ਹੋਗੀ ਜੀ ਰਾਉਂਡ ਹੱਪ ਤੋਖੇ ਨਾਲ ਅਨਪੜਤਾ ਦੇ ਕਾਰਨ ਜੀ ਕਿਸਾਨ ਚਾ ਲੈਣ ਵਗਿਆ ਜੀ ਘਰੇ ਉਹ ਸਪਰੇਅ ਕਰਨ ਵਾਲਿਆਂ ਨੇ ਜੀ ਤੋਖੇ ਨਾਲ ਉਹ ਦਵਾਈ ਰਾਉਂਡ ਹੱਪਤੀ ਜਿਹੜੀ ਉਹ ਵੀ ਵਿੱਚ ਘੋਲ ਲਈ ਹੂੰ ਇਹ ਕਾਰਨ ਹੋਇਆ ਕੀ ਕੋਈ ਜੀਮਨ ਜਿਵੇਂ بیمਾ ਹੁੰਦਾ ਫੈਕਟਰੀਆਂ ਦਾ ਵੱਡੇ ਕਾਰੋਬਾਰੀ ਉਹਨੂੰ ਇਨਸੂਰ ਮਿਲ ਜਾਂਦੇ ਅੱਗ ਲੱਗ ਜਾਂਦੀ ਹੈ ਕੋਈ ਕਿਸਾਨ ਦੀ ਫਸਲ ਤੇ ਇਦਾਂ ਦੀ ਸਕੀਮ ਹੈ ਜਿਹਦੇ ਨਾਲ ਮਤਲਬ ਕਿ ਕਿਸਾਨ ਦੇ ਨੁਕਸਾਨ ਦੀ ਪਰਪਾਈ ਹੋ ਸਕੇ ਨਹੀਂ ਜੀ ਮੈਂ ਦੇਖੋ ਭਾਰਤੀ ਕਿਸਾਨ ਜੁਨੀਆ ਨੇ ਇਕਤਾ ਕਰਾਹਾਦਾ ਆਗੂਆਂ ਜੀ ਪਰ ਅਸੀਂ ਵੀ ਥੋਂ ਥੋਂ ਧਰਨੇ ਲਾਉਨੇ ਆ ਇਹ ਗੱਲਾਂ ਪਿੱਛੇ ਵੀ ਸਾਡੀ ਜੋ ਕਿਸਾਨਾਂ ਦੀ ਫਸਲ ਆ ਗਈ ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਹੈ ਉੱਪਰ ਉਹਦੇ ਨਾਲ ਮਰ ਜਾਂਦੀ ਹੈ ਜੀ ਫਸਲ ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ ਕਿਸਾਨ ਨਾਲ ਧੋਖਾ ਹੋ ਜਾਂਦਾ ਜੀ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਆਂ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ ਪਰ ਸਰਕਾਰਾਂ ਇਹ ਸਾਡੇ ਕਿਸਾਨਾਂ ਕਣੀ ਕੋਈ ਧਿਆਨ ਨਹੀਂ ਦੇ ਰਹੀਆਂ ਜੀ ਸਾਰੀਆਂ ਗੱਲਾਂ-ਵੱਤਾਂ ਬਸ ਝੂਠੀਆਂ ਨੇ ਸਰਕਾਰਾਂ ਦੀਆਂ ਕੋਈ ਵੀ ਸਰਕਾਰ ਹੋਵੇ ਪਹਿਲਾਂ ਵੀ ਸਰਕਾਰਾਂ ਰਹਿ ਗਈਆਂ ਅਕਾਲੀਆਂ ਦੀ ਰਹਿ ਗਈ ਕਾਂਗਰਸ ਦੀ ਰਹਿ ਗਈ ਹੁਣ ਇਹ ਆਪ ਵਾਲੇ ਨੇ ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਰਕੇ ਆਏ ਤੇ ਜੀ ਇਹ ਪਰ ਕੋਈ ਗੱਲ ਇਹਨਾਂ ਦੀ ਪੂਰੀ ਹੁੰਦੀ ਨਜ਼ਰ ਨਹੀਂ ਆ ਰਹੀ ਹੁਣ ਤੁਸੀਂ ਪਿੰਡ ਪੱਧਰ ਤੇ ਜਿਵੇਂ ਤੁਹਾਡੇ ਪਿੰਡ ਦਾ ਕਿਸਾਨ ਹੈ ਛੋਟਾ ਕਿਸਾਨ ਹੈ ਉਹਨਾਂ ਲੱਕੇ ਕੋਈ ਪਿੰਡ ਪੱਧਰ ਤੇ ਕੋਈ ਇਹਨਾਂ ਦੀ ਹੈਲਪ ਕੋਈ ਇਦਾਂ ਦੇ ਕੋਈ ਕਰ ਰਹੇ ਹੋ ਤਹੀਆ ਕਿਉਂਕਿ ਤੁਹਾਡੀ ਜਥੇਬੰਦੀ ਵੀ ਵੱਡੀ ਹੈ ਕੋਈ ਇਦਾਂ ਦੀ ਮਦਦ ਇਹਨਾਂ ਦੀ हां जी ਅਸੀਂ ਗਾਹਾਂ ਜੱਥੇਬੰਦੀ ਨਾਲ ਆਪਣੀ ਸਲਾਹ ਕਰਕੇ ਜੀ ਵੱਧ ਤੋਂ ਵੱਧੇ ਕਿਸਾਨ ਦਾ ਉਹ ਕਰਾਂਗੇ। थैंक यू। ਉੱਥੇ ਹੀ ਮੌਕੇ ਤੇ ਕਿਸਾਨ ਆਗੂ ਹਰਪਾਲ ਸਿੰਘ ਨੇ ਪਹੁੰਚ ਕੇ ਸਰਕਾਰ ਨੂੰ ਕਿਸਾਨ ਦੀ ਮਦਦ ਕਰਨ ਦੀ ਕੋਹਾਰ ਲਗਾਈ। ਪੀੜਿਤ ਕਿਸਾਨ ਹਰਪ੍ਰੀਤ ਸਿੰਘ ਨੇ ਪਰੇਮਾਨ ਨਾਲ ਦੱਸਿਆ ਕਿ ਉਸ ਕੋਲ ਕਮਾਈ ਦਾ ਕੋਈ ਹੋਰ ਸਾਧਨ ਵੀ ਨਹੀਂ ਹੈ। ਤੇ 2 ਲੱਖ ਦਾ ਕਰਜ਼ਾ ਹੋਣ ਕਾਰਨ ਦੋ ਬੱਚਿਆਂ ਦਾ ਪਾਲਣ ਪੋਸ਼ਣ ਕਰਨਾ ਵੀ ਸੰਭਵ ਨਹੀਂ ਹੈ। ਇੱਕੜ ਵਾਲੇ ਗਰੀਬ ਕਿਸਾਨ ਤੇ ਟੁੱਟਿਆ ਦੁੱਖਾਂ ਦਾ ਪਹਾੜ ਸਾਰੀ ਆ ਜੀ ਹੂੰ ਸਾਰੀ ਨੁਕਸਾਨ ਆ ਜੀ ਜ਼ਮੀਨ ਕਿੰਨੀ ਡੇਢ ਕਿੱਲਾ ਬਹਣ ਦਤ ਗਈ ਹੂੰ 2 ਲੱਖ ਰੁਪਏ ਦਾ ਕਰ ਦਈਆਂ ਇਹਨਾਂ 2 ਲੱਖ ਰੁਪਏ ਦਾ ਨਾਮ ਅੱਖਾਂ ਚ ਸਾਫ਼-ਸਾਫ਼ ਚਲਕ ਰਿਹਾ ਹੈ ਕਿਸਾਨ ਦਾ ਦਰਦ ਬਦਿਆਰਾਂ ਲੱਗੇ ਕੀ ਕਰਾਂਗੇ ਜੀ ਹੂੰ ਚਲੋ ਜੀ ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਸੀ ਕਾਨੂੰਨ ਵੀ ਕਹਿੰਦੇ ਕੁਛ ਨਾ ਕੋਈ ਹੋ ਬਰੇਗੀ ਉੱਧਰ ਉੱਧਰ ਇਨੇ ਕਾ ਉੱਧਰ ਤੁਹਾਡੀ 1 ਕਿੱਲਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ ਡੇਢ ਕਿੱਲੀ ਉਹਦਾ ਮਤਲਬ 100 ਦਾ 100% ਖਤਮ ਆ ਜੀ ਜੇ ਆਪਾਂ ਸੋਚੀਏ ਵੀ ਵਿੱਚੋਂ 20 25% ਵੀ ਫਸਲ ਹੁੰਦੀ ਨਹੀਂ ਜੀ ਇਹ ਤਾਂ 100 ਦੀ 100% ਜਾਣ ਨਹੀਂ ਰਹੀ ਬਾਹਰ ਨਿਕਲਣ ਦੀ ਵੱਲੀ ਤਾਂ ਵਾਹ ਨਿਕਲਦਾ ਤਗੜਾ ਬਣਾ ਲੈਣਾ ਨਹੀਂ ਇਹ ਤਾਂ ਸਾਰੀ ਟਾਈਮ ਜੋ ਗਿਆ ਇੱਕ ਵਾਰ ਲੱਗਦਾ ਕਰਨਾ ਹੋਇਆ ਬੰਦ ਕੱਲੇ ਨਹੀਂ ਤਾਕਤ ਇਹ ਚ ਦੁੱਤ ਨਹੀਂ ਪੈਂਦਾ ਬਾਈ ਨਾ ਜਿਵੇਂ ਕੀ ਜਾਂਦੀ ਰਹੋ ਜੀ ਮਾਰਤੀ ਕੀ ਇਹ ਦੋ ਬੱਚੇ ਦੇ ਕਿਸਾਨ ਦੇ 2 ਲੱਖ ਰੁਪਏ ਦਾ ਕਰਜ਼ਾਈ ਆ ਹੋਰ ਕੋਈ ਸਾਜਨ ਨਹੀਂ ਹੈਗਾ ਜੀ ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖੱਤਰੀ ਹੀ ਮੰਗ ਕਰਦੇ ਆ ਵੀ ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉਪਰੋਂ ਉਹਦੇ ਨਾਲ ਮਰ ਜਾਂਦੀ ਆ ਜੀ ਫਸਲ ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ ਕਿਸਾਨ ਨਾਲ ਧੋਖਾ ਹੋ ਜਾਂਦਾ ਜੀ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਆ ਜੀ ਵੀ ਸਾਡੀ ਫਸਲ ਦਾ ਵੀ ਬੀਮਾ ਹੋਣਾ ਚਾਹੀਦਾ ਪਰ ਸਰਕਾਰਾਂ ਇਹ ਸਾਡੇ ਕਿਸਾਨ ਟਿੱਕੜ ਵਾਲੇ ਗਰੀਬ ਕਿਸਾਨ ਤੇ ਟੁੱਟਿਆ ਧੋਖਾ ਦਾ ਪਹਾੜ ਸਾਰੀ ਆ ਜੀ ਸਾਰੇ ਨੁਕਸਾਨ ਆ ਜੀ ਜ਼ਮੀਨ ਕਿਲੋ ਬਹਣ ਦਤ ਗਈ 2 ਲੱਖ ਰੁਪਏ ਦਾ ਕਰ ਦਈਆਂ 2 ਲੱਖ ਰੁਪਏ ਦਾ ਨਾਮ ਅੱਖਾਂ ਚ ਸਾਫ਼-ਸਾਫ਼ ਚਲਕ ਰਿਹਾ ਹੈ ਕਿਸਾਨ ਦਾ ਦਰਦ ਬਧਿਆਰਾ ਲੱਗਦਾ ਕੀ ਕਰਾਂਗੇ ਜੀ ਹੂੰ ਚਲੋ ਜੀ ਕੀ ਕਿ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ ਸਰਕਾਰ ਨੂੰ ਵੀ ਕਹਿਣਾ ਹੀ ਕੁਛ ਨਾ ਕੁਛ ਹੋ ਬਰੇ ਜੀ ਉੱਧਰ ਉੱਧਰ ਇਨੇਗਾ ਉੱਧਰ ਤੁਹਾਡੀ ਕਿੱਡਾ ਜ਼ਮੀਨ ਦਾ ਜੀ ਇਹ ਕਿਸਾਨ ਲਵੇ 1.5 ਕਿਲੀ ਉਹਦਾ ਬਤਲ 100 ਦਾ 100% ਖਤਮ ਆ ਜੀ ਜੇ ਆਪਾਂ ਸੋਚੀਏ ਵੀ ਵਿੱਚੋਂ 20-25% ਵੀ ਫਸਲ ਹੁੰਦੀ ਨਹੀਂ ਜੀ ਇਹ ਤਾਂ 100 ਦੀ 100% ਜਾਣ ਨਹੀਂ ਰਹੀ ਬਾਹਰ ਨਿਕਲਦੀ ਸਾਰੀ ਟੈਵਜ ਹੋ ਗਿਆ ਇੱਕ ਗੱਲ ਕਰਨਾ ਹੋਇਆ ਬਹਿ ਨਿਕਲ ਇਹਨੂੰ ਵੀ ਤੱਕ ਦੇ ਚੁੱਤਰੀ ਫੈਲਾ ਨਾ ਜਿਵੇਂ ਪੀ ਜਾਂਦੀ ਰੋਜੀ ਇਹ ਦੋ ਬੱਚੇ ਦੇ ਕਿਸਾਨ ਦੇ 2 ਲੱਖ ਰੁਪਏ ਦਾ ਕਰਜ਼ਾਈ ਆ ਹੋਰ ਕੋਈ ਸਾਧਨ ਨਹੀਂ ਹੈਗਾ ਜੀ ਅਸੀਂ ਤਾਂ ਸਰਕਾਰ ਤੋਂ ਇਹ ਕਿਸਾਨ ਖਾਤਰੀ ਹੀ ਮੰਗ ਕਰਦੇ ਆ ਕਿ ਕਈ ਵਾਰੀ ਕੁਦਰਤ ਮਾਰ ਹੋ ਜਾਂਦੀ ਆ ਉੱਪਰੋਂ ਉਹਦੇ ਨਾਲ ਮਰ ਜਾਂਦੀ ਆ ਜੀ ਫਸਲ ਕਈ ਵਾਰੀ ਜਿਵੇਂ ਇਹ ਕਿਸਾਨ ਨਾਲ ਧੋਖਾ ਹੋ ਗਿਆ ਕਿਸਾਨ ਨਾਲ ਧੋਖਾ ਹੋ ਜਾਂਦਾ ਜੀ ਅਸੀਂ ਸਰਕਾਰਾਂ ਤੋਂ ਇਹੀ ਮੰਗ ਕਰਦੇ ਆ ਜੀ ਵੀ ਸਾਡੀ ਫਸਲ ਦਾ